ਵਾਹਿਗੁਰੂ ਸਾਹਿਬ ਜੀ। ਦਰਸ਼ਨ ਵੇਖਣ ਨਾਮਦੇਵ, ਭਲਕੇ ਉਠ ਤ੍ਰਿਲੋਚਨ ਆਵੈ। ਭਗਤ ਕਰ ਨ ਮਿਲ ਦੋਇ ਜਣੇ, ਨਾਮਦੇਉ ਹਰ ਚਲਤ ਸੁਣਾਵੈ। ਮੇਰੀ ਭੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਠਾਕੁਰ ਜੀ ਨੂੰ ਪੁੱਛਿਓਸ, ਦਰਸ਼ਨ ਕਿਵੈ ਤ੍ਰਿਲੋਚਨ ਪਾਵੈ। ਹੱਸ ਕੈ ਠਾਕੁਰ ਬੋਲਿਆ, ਨਾਮਦੇਉ ਨੂੰ ਕਹਿ ਸਮਝਾਵੈ। ਹੱਥ ਨ ਆਵੈ ਭੇਟ ਸੋ, ਤੁਸ ਤ੍ਰਿਲੋਚਨ ਮੈਂ ਮੋਹਿ ਲਾਵੈ। ਹਉ ਅਧੀਨ ਹਾਂ ਭਗਤ ਦੇ, ਪਹੁੰਚ ਨ ਹੰਗਾ ਭਗਤੀ ਦਾਵੈ। ਹੋਏ ਵਿਚੋਲਾ ਆਣ ਮਿਲਾਵੈ, ਹੋਏ ਵਿਚੋਲਾ ਆਣ ਮਿਲਾਵੈ। ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਆਪ ਜੀ ਨੇ ਭਾਈ ਗੁਰਦਾਸ ਜੀ ਦੀ ਵਾਰ ਸਰਵਣ ਕੀਤੀ ਹੈ, ਜਿਸ ਵਿੱਚ ਭਾਈ ਗੁਰਦਾਸ ਜੀ ਭਗਤ ਨਾਮਦੇਵ ਜੀ ਦੇ ਕੋਲ ਭਗਤ ਤ੍ਰਿਲੋਚਨ ਜੀ ਦਾ ਆਉਣਾ ਕਿ ਮੈਨੂੰ ਵੀ ਉਸ ਪਰਮੇਸ਼ਰ ਦੇ ਦਰਸ਼ਨ ਕਰਵਾ, ਇਸ ਵਾਰਤਾਲਾਪ ਨੂੰ ਭਾਈ ਸਾਹਿਬ ਜੀ ਆਪਣੀ ਵਾਰ ਦੇ ਵਿੱਚ ਬਿਆਨ ਕਰਦੇ ਹਨ। ਆਓ ਇਸ ਵਾਰ ਦੇ ਆਧਾਰ ਤੇ ਆਪ ਜੀ ਦੇ ਨਾਲ ਭਗਤ ਤ੍ਰਿਲੋਚਨ ਜੀ ਦੀ ਉਹ ਵਾਰਤਾ ਭਗਤ ਨਾਮਦੇਵ ਜੀ ਦੇ ਨਾਲ ਜੋ ਹੋਈ, ਉਸ ਵਾਰਤਾਲਾਪ ਨੂੰ ਸਾਖੀ ਰੂਪ ਦੇ ਵਿੱਚ ਸਾਂਝੀ ਕਰਦੇ ਹਾਂ।
bhagat trilochan ji ਦੋ ਹੋਏ ਹਨ, ਇੱਕ ਬ੍ਰਾਹਮਣ ਸਨ, ਇੱਕ ਬਾਣੀਏ। ਬਾਣੀਏ bhagat trilochan ji ਤੇ ਸ੍ਰੀ ਨਾਮਦੇਵ ਜੀ ਮਿੱਤਰ ਸਨ ਤੇ ਇਹਨਾਂ ਦੋਹਾਂ ਨੇ ਗਿਆਨਦੇਵ ਤੋਂ, ਵਿਸੋਆ ਖੇਚਲ ਨਾਮੀ ਮਹਾਤਮਾ ਤੋਂ ਗਿਆਨ ਪ੍ਰਾਪਤ ਕੀਤਾ ਸੀ। ਇਸ ਲਈ ਇੱਕੋ ਗੁਰੂ ਦੇ ਚੇਲੇ ਹੋਣ ਕਰਕੇ ਇਹ ਬਹੁਤਾ ਕਰਕੇ ਇਕੱਠੇ ਹੀ ਸੰਗਤ ਕਰਿਆ ਕਰਦੇ ਤੇ ਆਪਸ ਵਿੱਚ ਬੜਾ ਪਿਆਰ ਸੀ। ਭਗਤ ਨਾਮਦੇਵ ਜੀ ਪੁੰਡਰਪੁਰ ਵਿੱਚ ਰਹਿੰਦੇ ਹੋਏ ਨਾਮ ਜਪਦੇ ਹੋਏ ਵੀ ਕੁਝ ਕਿਰਤ ਵਿਰਤ ਦਾ ਸਮਾਂ ਜ਼ਰੂਰ ਕੱਢਿਆ ਕਰਦੇ ਸਨ ਤੇ ਸੂਈ ਧਾਗਾ ਫੜ ਕੇ ਕੱਪੜਾ ਆਦਿ ਸੀਵਿਆ ਕਰਦੇ ਸਨ। ਇੱਕ ਵਾਰੀ ਭਗਤ ਨਾਮਦੇਵ ਜੀ ਅਜਿਹਾ ਕਰ ਰਹੇ ਸਨ ਕਿ ਤਰਲੋਚਨ ਜੀ ਆਏ ਤੇ ਨਾਮਦੇਵ ਜੀ ਨੂੰ ਸੂਈ ਫੜ ਕੇ ਕਿਰਤ ਕਰਦਿਆਂ ਵੇਖ ਕੇ ਆਖਣ ਲੱਗੇ, ਨਾਮਾ ਮਾਇਆ ਮੋਹਿਆ ਕਹਿ ਤਿਰਲੋਚਨ ਮੀਤ। ਹੇ ਨਾਮਦੇਵ, ਤੂੰ ਤਾਂ ਕਹਿੰਦਾ ਸੀ ਕਿ ਮੈਨੂੰ ਮਾਇਆ ਨਾਲ ਪਿਆਰ ਨਹੀਂ, ਪਰ ਤੂੰ ਤਾਂ ਮਾਇਆ ਦਾ ਪੁਜਾਰੀ ਹੈ। ਜਿਸ ਵੇਲੇ ਵੇਖੋ ਸੂਈ ਫੜ ਕੇ ਹੀ ਕੰਮ ਕਰਦਾ ਹੁੰਦਾ ਹੈ। ਨਾਮਦੇਵ ਜੀ ਹੱਸ ਪਏ ਤੇ ਕਹਿਣ ਲੱਗੇ, ਤਰਲੋਚਨ, ਕਿਰਤ ਕਰਨਾ ਤਾਂ ਹਰ ਮਨੁੱਖ ਦਾ ਧਰਮ ਹੈ। ਕੰਮ ਕਰਕੇ ਉਦਰ ਪੂਰਨਾ ਕਰਨੀ ਇਹ ਸਭ ਤੋਂ ਵੱਡਾ ਧਰਮ ਹੈ। ਸਾਨੂੰ ਕੰਮ ਕਰਦਿਆਂ ਨੂੰ ਵੇਖ ਕੇ ਤੂੰ ਅੰਦਾਜ਼ਾ ਲਾ ਲਿਆ ਹੈ ਕਿ ਅਸੀਂ ਮਾਇਆ ਦੇ ਮੋਹ ਵਿੱਚ ਫਸੇ ਹੋਏ ਹਾਂ, ਪਰ ਤੇਰਾ ਇਹ ਵਿਚਾਰ ਗਲਤ ਹੈ। ਸਾਡਾ ਤਾਂ ਕੰਮ ਕਰਦਿਆਂ ਵੀ ਚਿੱਤ ਹਰੀ ਦੇ ਸਿਮਰਨ ਵਿੱਚ ਲੱਗਾ ਪਿਆ ਹੈ। ਇਹ ਕਹਿ ਕੇ ਨਾਮਦੇਵ ਜੀ ਨੇ ਇਹ ਸ਼ਬਦ ਉਚਾਰਿਆ, ਸੋਨੇ ਕੀ ਸੂਈ ਰੁਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। bhagat trilochan ji ਨੂੰ ਸਮਝਾਉਣ ਲਈ ਨਾਮਦੇਵ ਜੀ ਨੇ ਇੱਕ ਹੋਰ ਸ਼ਬਦ ਵੀ ਉਚਾਰਿਆ ਅਤੇ ਦੱਸਿਆ ਕਿ ਸਾਡਾ ਚਿੱਤ ਤਾਂ ਹਰੀ ਸਿਮਰਨ ਵਿੱਚ ਇਉਂ ਰਤਾ ਪਿਆ ਹੈ ਜਿਵੇਂ ਆਨੀਲੇ ਕਾਗਦ ਕਾਟੀਲੇ ਗੂਡੀ ਆਕਾਸ ਮਧੇ ਪਰਮੀਲੇ। ਪੰਚ ਜਨਾ ਸਿਓ ਬਾਤ ਬਤਊਆ ਚੀਤ ਸੁਡੋਰੀ ਰਾਖੀਅਲੇ ਮਨ ਰਾਮ ਨਾਮਾ ਬੇਦੀਅਲੇ। ਭਗਤ ਜੀ ਕਹਿੰਦੇ ਹਨ ਕਿ ਅਸਾਂ ਆਪਣੇ ਮਨ ਨੂੰ ਇਉਂ ਕਾਬੂ ਕੀਤਾ ਹੋਇਆ ਜਿਵੇਂ ਆਕਾਸ਼ ਵਿੱਚ ਗੁੱਡੀ ਉਡਾਉਂਦਾ ਹੋਇਆ ਬਾਲਕ ਡੋਰ ਨੂੰ ਫੜ ਕੇ ਗੁੱਡੀ ਨੂੰ ਵੀ ਕਾਬੂ ਰੱਖਦਾ ਹੈ, ਪਰ ਨਾਲ ਹੀ ਆਪਣੇ ਕੁਝ ਪਾਸ ਖੜੇ ਸਾਥੀਆਂ ਨਾਲ ਗੱਲਾਂ ਬਾਤਾਂ ਵੀ ਕਰੀ ਜਾਂਦਾ ਹੈ। ਉਹਨਾਂ ਦੀਆਂ ਗੱਲਾਂ ਦਾ ਗੁੱਡੀ ਦੇ ਆਕਾਸ਼ ਵਿੱਚ ਹੋਣ ਤੇ, ਭਰਮਣ ਤੇ ਕੋਈ ਅਸਰ ਨਹੀਂ ਪੈਂਦਾ। ਫੇਰ ਗਾਗਰਾਂ ਭਰੀ ਲਿਆਉਂਦੀਆਂ ਮੁਟਿਆਰਾਂ ਦੀਆਂ ਮਿਸਾਲਾਂ ਦੇ ਕੇ ਭਗਤ ਜੀ ਆਖਦੇ ਹਨ ਕਿ ਜਿਵੇਂ ਉਹ ਸਿਰ ਤੇ ਘੜਾ ਰੱਖੀ ਤੁਰੀਆਂ ਆਉਂਦੀਆਂ, ਹੱਸਦੀਆਂ ਤੇ ਗੱਲਾਂ ਵੀ ਕਰਦੀਆਂ, ਪਰ ਧਿਆਨ ਉਹਨਾਂ ਦਾ ਘੜੇ ਸੰਭਾਲਣ ਵੱਲ ਹੀ ਹੁੰਦਾ ਹੈ। ਗਊ ਬਾਹਰ ਚਰਨ ਜਾਂਦੀ ਹੈ, ਪਰ ਧਿਆਨ ਉਸਦਾ ਘਰ ਆਪਣੇ ਬੱਚੇ ਵੱਲ ਹੀ ਹੁੰਦਾ ਹੈ। ਇਵੇਂ ਹੀ ਸਾਡਾ ਮਨ ਵੀ ਤਰਲੋਚਨ ਜੀ ਹਰੀ ਦੇ ਧਿਆਨ ਵਿੱਚ ਜੁੜਿਆ ਹੈ। ਜਿਵੇਂ ਮਾਂ ਅੰਦਰ ਬਾਹਰ ਕੰਮ ਕਰਦੀ ਧਿਆਨ ਬੱਚੇ ਵਿੱਚ ਰੱਖਦੀ ਹੈ, ਇਸੇ ਤਰ੍ਹਾਂ ਹੀ ਤੂੰ ਸਾਡੇ ਮਨ ਵਿੱਚ ਸਮਝ ਕੇ ਹਰੀ ਦੇ ਧਿਆਨ ਵਿੱਚ ਲੱਗਾ ਪਿਆ ਹੈ। ਇਸ ਤਰ੍ਹਾਂ ਭਗਤ ਨਾਮਦੇਵ ਜੀ ਨੇ ਤਰਲੋਚਨ ਜੀ ਦੀ ਤਸੱਲੀ ਕਰਾ ਦਿੱਤੀ। ਇਸ ਤੋਂ ਮਗਰੋਂ ਭਾਵੇਂ ਤਰਲੋਚਨ ਜੀ ਬੜਾ ਚਿਰ ਨਾਮਦੇਵ ਜੀ ਦੀ ਸੰਗਤ ਕਰਦੇ ਰਹੇ, ਤਾਂ ਉਹਨਾਂ ਨੂੰ ਪ੍ਰਭੂ ਦੇ ਦਰਸ਼ਨ ਨਾ ਹੋਏ। ਉਹਨਾਂ ਦੇ ਮਨ ਦੀ ਲਾਲਸਾ ਸੀ, ਵਿਰਾਗ ਵੀ ਸੀ, ਪਰ ਦਰਸ਼ਨ ਨਾ ਹੋਣ ਕਰਕੇ ਇਸ ਵਾਰ ਉਹਨਾਂ ਦੇ ਮਨ 'ਚ ਬੜਾ ਧੱਕਾ ਲੱਗਾ। ਸੋਚਣ ਲੱਗੇ ਕਿ ਮੈਂ ਇੱਕ ਐਸੇ ਪ੍ਰਭੂ ਭਗਤ ਦਾ ਮਿੱਤਰ ਹਾਂ ਜਿਸ ਨੇ ਕਿ 72 ਵਾਰ ਸਾਖਿਆਤ ਉਸ ਵਾਹਿਗੁਰੂ ਪ੍ਰਮਾਤਮਾ ਦੇ ਦਰਸ਼ਨ ਕੀਤੇ ਹਨ ਤੇ ਉਹਨਾਂ ਦੀ ਕੀਰਤੀ ਸੰਸਾਰ ਵਿੱਚ ਫੈਲੀ ਆ, ਪਰ ਮੈਂ ਅਜੇ ਉਵੇਂ ਦਾ ਉਵੇਂ ਹੀ ਆ, ਕੋਰੇ ਦਾ ਕੋਰਾ ਹੀ ਆ, ਮੈਨੂੰ ਨਿਭਾਗੇ ਨੂੰ ਅਜੇ ਤੱਕ ਦਰਸ਼ਨ ਨਹੀਂ ਹੋਏ। ਇਹ ਸੋਚਦੇ ਸੋਚਦੇ ਬੜਾ ਪਛਤਾਏ ਅਤੇ ਪਛਤਾਉਂਦਿਆਂ ਪਛਤਾਉਂਦਿਆਂ ਫਿਰ ਉਹਨਾਂ ਨੂੰ ਨਾਮਦੇਵ ਜੀ ਵੱਲੋਂ ਹੀ ਆਸ ਦਿਸੀ ਕਿ ਨਾਮਦੇਵ ਜੀ ਜੇ ਮੇਰੇ ਤੇ ਪ੍ਰਸੰਨ ਹੋ ਜਾਣ, ਉਹ ਮੇਰੇ ਲਈ ਪ੍ਰਭੂ ਅੱਗੇ ਬੇਨਤੀ ਕਰਨ, ਤਾਂ ਹੋ ਸਕਦਾ ਹੈ ਮੈਨੂੰ ਵੀ ਪ੍ਰਭੂ ਦੇ ਦਰਸ਼ਨ ਹੋ ਜਾਣ ਤੇ ਮੇਰਾ ਸਰੀਰ ਵੀ ਸਫਲ ਹੋ ਜਾਵੇ। ਦਰਸ਼ਨ ਹੋਣ ਮਗਰੋਂ ਹੀ ਮੈਨੂੰ ਨਾਮਦੇਵ ਜੀ ਵਰਗੀ ਸੁਰਤ ਤੇ ਗਿਆਨ ਪ੍ਰਾਪਤ ਹੋ ਸਕਦਾ ਹੈ। ਇਹ ਵਿਚਾਰ ਕਰਕੇ ਆਪ ਦੂਸਰੇ ਦਿਨ ਭਗਤ ਨਾਮਦੇਵ ਜੀ ਪਾਸ ਗਏ ਤੇ ਬੇਨਤੀ ਕੀਤੀ ਕਿ ਹੇ ਪ੍ਰਭੂ ਪਿਆਰੇ ਨਾਮਦੇਵ ਜੀ, ਮੈਨੂੰ ਵੀ ਉਸ ਪਿਆਰੇ ਪ੍ਰਭੂ ਦੇ ਦਰਸ਼ਨ ਇੱਕ ਵਾਰ ਜ਼ਰੂਰ ਕਰਾਓ, ਜਿਸ ਨੂੰ ਕਿ ਭਾਈ ਗੁਰਦਾਸ ਜੀ ਦੀ ਅਸੀਂ ਵਾਰ ਗਾਈ ਹੈ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਦਰਸ਼ਨ ਵੇਖਣ ਨਾਮਦੇਵ ਭਲਕੇ ਉਠ ਤਰਲੋਚਨ ਆਵੈ। ਭਗਤ ਕਰ ਨ ਮਿਲ ਦੋਏ ਜਣੇ, ਨਾਮਦੇਉ ਹਰ ਚਲਤ ਸੁਣਾਵੈ। ਭਗਤ ਨਾਮਦੇਵ ਜੀ ਮਿੱਤਰਾਂ ਦੇ ਮਿੱਤਰ ਤੇ ਹਰੀ ਸਿਮਰਨ ਦੀ ਬੜੀ ਤੀਬਰਤਾ ਰੱਖਣ ਵਾਲੇ ਭਗਤ ਸਨ।
ਉਹਨਾਂ ਨੇ ਤਰਲੋਚਨ ਜੀ ਦੀ ਪਰਮਮਈ ਹਾਲਤ ਵੇਖੀ ਤੇ ਕਿਹਾ, ਆ ਅਸੀਂ ਦੋਵੇਂ ਹੀ ਪ੍ਰਭੂ ਦੇ ਸਨਮੁਖ ਹੋਈਏ ਤੇ ਹੱਥ ਜੋੜੀਏ। ਇਉਂ ਦੋਵੇਂ ਹੀ ਖੜਤਾਲਾਂ ਲੈ ਕੇ ਗੁਣ ਗਾਉਣ ਲੱਗੇ ਤੇ ਹਰੀ ਸਿਮਰਨ ਵਿੱਚ ਜੁੜ ਗਏ। ਤਰਲੋਚਨ ਵੀ ਉਸੇ ਰੰਗ ਵਿੱਚ ਰੰਗਿਆ ਗਿਆ ਤੇ ਤਤ ਛਿਨ ਹੀ ਉਸ ਨੂੰ ਵੀ ਪ੍ਰਭੂ ਦੇ ਦਰਸ਼ਨ ਹੋ ਗਏ। ਅੱਖਾਂ ਦੇਖ ਕੇ ਤ੍ਰਿਪਤ ਹੋ ਗਈਆਂ, ਮਨ ਦੀ ਭੁੱਖ ਮਿਟ ਗਈ ਤੇ ਬਿਰਤੀ ਵਿੱਚ ਉਹ ਰੰਗ ਆ ਗਿਆ ਕਿ ਮੁੜ ਜਿਹੜਾ ਕਦੇ ਉਤਰਦਾ ਨਹੀਂ।